ਕਈ ਵੇਲੇ ਮਾਪਿਆਂ ਦੇ ਉੱਤੇ ਇਦਾਂ ਦੀ ਮਜਬੂਰੀ ਆ ਜਾਂਦੀ ਆ ਨਾ ਚਾਹੁੰਦੇ ਹੋਏ ਵੀ। ਦੇਖੋ, ਅ ਵੀਰ ਨੇ ਵਰਦੀ ਪਾਈ ਹੋਈ ਆ, ਹਰਪ੍ਰੀਤ ਸਿੰਘ ਇਹਦਾ ਨਾਮ ਆ, ਤੇ ਹੱਥ ਵਿੱਚ ਵਿਚਾਰੇ ਨੇ ਦੇਖੋ donation ਬਾਕਸ ਫੜਿਆ ਹੈ। ਕਿਉਂ ਫੜਿਆ ਹੈ? ਕਿਉਂਕਿ ਬ- ਬੱਚੇ ਨੂੰ ਜਿਹੜੀ ਬਿਮਾਰੀ ਆ, ਉਹਦੇ ਲਈ ਜਿਹੜਾ ਇੰਜੈਕਸ਼ਨ ਲੱਗਣਾ ਬਹੁਤ ਮਹਿੰਗਾ ਆ। ਇਹ ਮਤਲਬ ਅ, ਜਿਹੜੇ ਕਰੋੜਪਤੀ ਬੰਦੇ ਆ, ਲੱਖਪਤੀ ਬੰਦੇ ਆ, ਉਹਨਾਂ ਲਈ ਵੀ ਔਖਾ ਹੋ ਜਾਂਦਾ ਇਹ ਤਾਂ ਵਿਚਾਰਾ। ਵੀਰ, ਤੁਸੀਂ ਜੌਬ ਕਾਹਦੀ ਕਰਦੇ?
ਭਾਈ, ਮੈਂ ਇੰਡੀਅਨ ਆਰਮੀ ਦੇ ਵਿੱਚ ਜੌਬ ਕਰ ਰਿਹਾ, ਇਸ ਸਮੇਂ ਔਨ ਡਿਊਟੀ ਆ ਮੈਂ, ਤੇ ਡਿਊਟੀ ਮੇਰੀ ਦਿੱਲੀ ਦੇ ਵਿੱਚ ਆ। ਤੁਸੀਂ ਪਹਿਲਾਂ ਵੀ ਮੇਰੀ ਕਾਫੀ ਵੀਡੀਓ ਦੇਖ ਚੁੱਕੇ ਹੋਵੋਗੇ ਕਿ ਮੇਰੇ ਬੱਚੇ ਨੂੰ ਡੀਐਮਡੀ ਨਾਂ ਦੀ ਇੱਕ ਬਿਮਾਰੀ ਆ, ਜਿਹਦੇ ਲਈ ਡਾਕਟਰਾਂ ਨੇ ਜੋ ਅਮਰੀਕਾ ਤੋਂ ਇੰਜੈਕਸ਼ਨ ਆਉਣਾ ਹੈ, ਉਹਦੇ ਲਈ ਸਤਾਈ ਕਰੋੜ ਦਾ ਖਰਚਾ ਜੋ ਦੱਸਿਆ, ਜੋ ਇੱਕ ਪ੍ਰਿਸਕ੍ਰਿਪਸ਼ਨ ਮਿਲੀ ਹੈ ਦਿੱਲੀ ਏਮਸ ਹਸਪੀਟਲ ਦੇ ਵਿੱਚੋਂ ਮੈਨੂੰ, ਜੋ ਖਰਚਾ ਪੂਰਾ ਤਿੰਨ ਪੁਆਇੰਟ ਦੋ ਮਿਲੀਅਨ ਯੂਐਸ ਡਾਲਰ, ਜੋ ਕਿ ਇੰਡੀਆ ਦਾ ਸਤਾਈ ਕਰੋੜ ਰੁਪਇਆ ਬਣਦਾ ਹੈ, ਜਿਹਨੂੰ ਮੈਂ ਦਰਬਦਰ ਹਰ ਜਗ੍ਹਾ, ਅੱਜ ਮੈਂ ਸ਼ਹੀਦਾਂ ਸਾਹਿਬ ਆਪਣੇ ਜੋ ਅੰਮ੍ਰਿਤਸਰ ਉੱਤੇ ਆਇਆ। ਮੈਂ ਅੰਮ੍ਰਿਤਸਰ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਵਾਂ ਤੇ ਇੱਥੇ ਮੈਨੂੰ ਕਾਫੀ ਹੱਦ ਤੱਕ ਸਾਰੀ ਸੰਗਤ ਮੇਰੀ ਮਦਦ ਕਰ ਰਹੀ ਹੈ।
ਭਾਜੀ, ਅ, ਜਿੱਦਾਂ ਅੱਜ ਤੱਕ ਕਿੰਨੇ ਕੁ ਜਿੱਦਾਂ ਫੰਡ ਆ ਚੁੱਕਿਆ ਇਸ ਕੰਮ ਦੇ ਲਈ, ਮਤਲਬ ਕਿੰਨੀ ਕੁ donation ਤੁਹਾਨੂੰ ਮਿਲ ਚੁੱਕੀ ਹੈ?
ਭਾਈ, ਸਾਢੇ ਚਾਰ ਕਰੋੜ ਤੋਂ ਉੱਪਰ ਅਸੀਂ ਚਲੇ ਗਏ ਆ।
ਠੀਕ ਹੈ ਜੀ।
ਹੌਲੀ ਆ ਦੋ ਹਫ਼ਤਿਆਂ ਦੇ ਵਿੱਚ, ਦੋ ਹਫ਼ਤੇ ਦੇ ਵਿੱਚ ਵਿੱਚ ਬੱਚੇ ਦੇ ਢਾਈ ਤਿੰਨ ਕਰੋੜ ਦੇ, ਢਾਈ ਦੇ ਕਰੋੜ ਦੇ ਵਿੱਚ ਬੱਚੇ ਦੇ ਅਕਾਊਂਟ ਦੇ ਵਿੱਚ ਆਇਆ ਵਾ। ਇਹ ਅਕਾਊਂਟ ਜਿਹੜਾ ਇੰਪੈਕਟ ਗੁਰੂ ਦਾ ਕਰਕੇ ਹੈਗਾ ਵਾ, ਇੱਕ ਸੰਸਥਾ ਮੈਡੀਕਲ ਅਕਾਊਂਟ ਹੈ। ਇਹਦੇ ਵਿੱਚੋਂ ਨਾ ਪੈਸਾ ਮੈਂ ਕਢਾ ਸਕਦਾ, ਕੁਝ ਨਹੀਂ ਕਰ ਸਕਦਾ। ਇਹ ਸਿੱਧਾ ਉੱਥੇ ਜਾਣਾ ਜਿੱਥੇ ਬੱਚੇ ਦੀ ਦਵਾਈ ਆਉਣੀ ਆ। ਤੇ ਪਲੀਜ਼ ਮੇਰਾ ਸਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿੰਨਾ ਵੀ ਹੋ ਸਕਦਾ ਮੇਰਾ ਬੱਚੇ ਲਈ ਮਦਦ ਕਰਨ। ਮੈਂ ਪਹਿਲਾਂ ਹੀ ਬੋਲਿਆ ਕਿ ਅਗਰ ਪੰਜ ਲੱਖ ਬੰਦਾ ਪੰਜ ਪੰਜ ਸੌ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ, ਤੇ ਆਪਣੇ ਪੰਜਾਬ ਦੀ ਆਬਾਦੀ ਕਿੰਨੀ ਹੈ ਤੇ ਆਪਣੇ ਦੇਸ਼ ਦੀ ਆਬਾਦੀ ਕਿੰਨੀ ਹੈ? ਕੋਈ ਆਪਣੇ ਲਈ ਕੋਈ ਚੀਜ਼ ਨਾਮੁਮਕਿਨ ਨਹੀਂ। ਹੜ੍ਹਾਂ ਦੇ ਵਿੱਚ ਵੀ ਆਪਾਂ ਸਾਰਿਆਂ ਲਈ ਖੜੇ ਸੀ। ਤੇ ਪਲੀਜ਼ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜਾਏ।
ਅ- ਵੀਰ ਕਹਿੰਦੇ ਵੀ ਜਿੱਦਾਂ ਸਤਾਈ ਕਰੋੜ ਚਾਹੀਦਾ ਹੈ ਤੇ ਸਾਢੇ ਚਾਰ ਕਰੋੜ ਤੋਂ ਉੱਤੇ ਜਿੱਦਾਂ ਮਾਇਆ ਥੋੜੀ ਇਹਨਾਂ ਨੂੰ ਆ ਚੁੱਕੀ ਹੈ। ਤੇ ਬਾਕੀ ਤੁਸੀਂ ਵੀ ਅ, ਜਿਹੜੇ ਇਹਨਾਂ ਦੀ ਸੇਵਾ ਕਰਨੀ ਚਾਹੁੰਦੇ ਹੋ ਅ, ਇਸ ਪਰਿਵਾਰ ਦੀ, ਤੇ ਜਰੂਰ ਜਿਹੜਾ ਵੀਰ ਨੇ ਆਈਡੀ ਦੱਸੀ। ਵੀਰ, ਆਪਣਾ ਨੰਬਰ ਵੀ ਕੋਈ ਦੱਸ ਦਿਓ ਬੋਲ।
ਭਾਈ, ਮੇਰਾ ਨੰਬਰ ਹੈਗਾ ਵਾ ਜੋ ਮੇਰੀ ਵਾਈਫ ਚੁੱਕੇਗੀ, ਕੋਈ ਮੈਂ ਡਿਊਟੀ ਤੇ ਰਹਿੰਦਾ, ਮੇਰਾ ਨੰਬਰ ਨਹੀਂ, ਮੈਂ ਵਾਈਫ ਦਾ ਨੰਬਰ ਦਿੱਤਾ ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਦੁਬਾਰਾ ਰਿਪੀਟ ਕਰਦਾ, ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਪਲੀਜ਼ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਕੈਨਰ ਵਗੈਰਾ ਮੰਗ ਸਕਦੇ ਹੋ। ਇਹਦੇ ਉੱਤੇ ਪੈਸੇ ਨਹੀਂ ਪਾਉਣੇ ਕਿਉਂਕਿ ਇਹ ਮੇਰੀ ਵਾਈਫ ਦਾ ਨੰਬਰ ਹੈ। ਤੁਸੀਂ ਸਕੈਨਰ ਤੇ ਪਾਇਓ, ਜੋ ਤੁਸੀਂ ਇਹਨੂੰ ਸਕੈਨ ਕਰੋਗੇ ਇੰਪੈਕਟ ਗੁਰੂ ਕਰਕੇ ਨਾਮ ਆਏਗਾ, I M P A C T G U R U Guru. ਇਹ ਇੱਕ ਮੈਡੀਕਲ ਕਰਾਊਡ ਫੰਡਿੰਗ ਦਾ, ਜਿਹਦਾ ਉਹਨਾਂ ਨੂੰ ਪੂਰੀ ਭੀੜ ਮਿਲ ਕੇ ਜਿਹ 'ਚ ਪੈਸੇ ਪਾਉਂਦੀ, ਪੂਰਾ ਦੇਸ਼ ਪਾਉਂਦਾ ਹੈ। ਇਹ ਗਵਰਨਮੈਂਟ ਨੇ ਇਹ ਪਲੇਟਫਾਰਮ ਬਣਾਏ ਹੋਏ ਨੇ, ਇਹ ਐਨਜੀਓ ਬਣਾਏ ਹੋਏ ਨੇ, ਜਿਹਦੇ ਵਿੱਚ ਕੀ ਆ, ਤੁਹਾਨੂੰ ਪਤਾ ਹੈ ਕਿ ਨਾਰਮਲ ਅਕਾਊਂਟ 'ਚ ਦਸ, ਪੰਦਰਾਂ, ਵੀਹ ਟ੍ਰਾਂਜੈਕਸ਼ਨ ਤੋਂ ਬਾਅਦ ਲਿਮਟਾਂ ਖਤਮ ਹੋ ਜਾਂਦੀਆਂ ਨੇ, ਫਿਰ ਪੈਸਾ ਸੈਂਡ ਨਹੀਂ। ਇਹਦੇ ਵਿੱਚ ਭਾਵੇਂ ਸਤਾਈ ਕਰੋੜ ਬੰਦਾ ਖੜਾ ਹੋ ਕੇ ਵੀ ਇੱਕ ਇੱਕ ਰੁਪਇਆ ਪਾਊਗਾ, ਉਸੇ ਵੇਲੇ ਪੈ ਜਾਏਗਾ, ਕਿਉਂਕਿ ਇਹਦੀ ਕੋਈ ਲਿਮਿਟ ਨਹੀਂ ਹੈਗੀ।
ਉਹ ਉਹ ਭਾਜੀ ਹੈਗਾ ਤੁਹਾਡੇ ਇਕੱਲੇ ਤੁਹਾਡੇ ਬੱਚੇ ਦਾ ਹੀ ਹੈ ਜਾਂ ਹੋਰਾਂ ਦੇ ਵੀ ਹੁੰਦੇ ਇਦਾਂ?
ਸਰ, ਦੇਖੋ, ਇੱਕ ਐਨਜੀਓ ਵਾ, ਇਹਦੇ ਵਿੱਚ ਅਕਾਊਂਟ ਖੁੱਲਦਾ ਹੈ ਬੱਚੇ ਦਾ। ਇਹ ਬੱਚੇ ਦੇ ਨਾਂ ਤੋਂ ਖੁੱਲਿਆ ਵਾ। ਤੁਸੀਂ ਜਦੋਂ ਉਹਨੂੰ ਸਕੈਨ ਕਰੋਗੇ, ਉਹਦੇ ਨੀਚੇ ਛੋਟਾ ਜਿਹਾ ਇੰਪੈਕਟ ਗੁਰੂ, ਵੱਡਾ ਇੰਪੈਕਟ ਗੁਰੂ ਆਏਗਾ ਲਿਖ ਕੇ, ਥੱਲੇ ਸਪੋਰਟ ਇਸ਼ਮੀਤ ਕਰਕੇ ਵੀ ਆਏਗਾ at the rate yes bank dot com ਕਰਕੇ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਫਿਰ ਉਹਦੇ ਨਾਂ ਤੇ ਚੱਲ ਜੂਗੇ ਨਾ ਉਹ।
ਜੀ ਜੀ।
ਠੀਕ
ਇਸ ਤੋਂ ਇਲਾਵਾ ਕਿਸੇ ਵੀ ਨੰਬਰ ਦੇ ਵਿੱਚ ਪੈਸੇ ਵੀ ਨਾ ਪਾਏ ਜਾਣ।
ਠੀਕ ਹੈ ਜੀ।
ਸਾਡਾ ਕੋਈ ਹੋਰ ਮੋਬਾਈਲ ਨੰਬਰ, ਕੋਈ ਗੂਗਲ ਪੇ ਨੰਬਰ ਨਹੀਂ ਚੱਲਦਾ।
ਸਕੈਨਰ ਚੱਲਦਾ, ਸਕੈਨਰ ਤੇ ਪਾਇਆ।
ਕਈ ਕੋਈ ਇਹ ਨਾ ਸਮਝੇ ਕਿ ਆਪਾਂ ਹੋਰ ਵੀ ਨੰਬਰ ਕੋਈ ਲਾਇਆ ਵਾ। ਕੋਈ ਹੋਰ ਨੰਬਰ ਨਹੀਂ ਚੱਲਦਾ, ਉਹਦੇ ਉੱਤੇ ਕੋਈ ਗੂਗਲ ਪੇ ਨਹੀਂ, ਸਿਰਫ ਇੱਕ ਸਕੈਨਰ ਤੇ।
ਕਿਸੇ ਵੀ ਕਿਸੇ ਵੀ ਹੋਰ ਨੰਬਰ ਤੇ ਵਿਸ਼ਵਾਸ ਨਾ ਕਰਿਓ ਤੁਸੀਂ ਪਲੀਜ਼। ਇਹੋ ਹੀ ਨੰਬਰ ਆ, ਇਸੇ ਨੰਬਰ ਤੇ ਤੁਸੀਂ ਕਰਨਾ ਵਾ।
ਇਸ ਸੰਬੰਧ ਵਿੱਚ ਬਹੁਤ ਸੇਵਾ, ਇਹ ਸਭ ਤੋਂ ਵੱਡੀ ਸੇਵਾ ਇਹੋ ਹੀ ਹੈ। ਜੋ ਵੀ ਜੀ ਆਪਣਾ ਰੁਪਈਆ ਤੇਰੀ ਦਸ ਵੀ ਲੱਖਾਂ ਜਿੰਨੀ ਵੀ ਕਿਸੇ ਆਮਦਨ ਆ, ਜੋ ਬਾਹਰ ਵੀ ਹੈਗੇ ਆ, ਉਹਨਾਂ ਨੂੰ ਮੈਂ ਅਰਜ਼ ਕਰਦਾ, ਇਹ ਬੇਨਤੀ ਤੁਹਾਡੀ ਬਹੁਤ ਵੱਡੀ ਆ। ਜਿੰਨੀ ਸ਼ਹੀਦਾਂ ਸਾਹਿਬ ਸੰਗਤ ਆਉਂਦੀ ਆ, ਤੁਹਾਡੇ ਆਉਣ ਦਾ ਤਾਂ ਹੀ ਫਾਇਦਾ ਵਾ ਜੇ ਉਸ ਬੱਚੇ ਦੇ ਵੇਖੋ ਦੀ ਇੰਤਜ਼ਾਮ ਕਰੋ, ਉਹਨਾਂ ਦਸਵੰਧ ਕੱਢੋ। ਇਹ ਤੁਹਾਡੀ ਬੇਨਤੀ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹ ਗੁਰੂ ਸਾਹਿਬ ਨੇ ਕਰਨੀ ਕਿਰਪਾ, ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਹੀ ਹੋਣਾ। ਤਿਲ ਫੁੱਲ ਮਾੜਾ ਮਾੜਾ ਸੌ ਸੌ, ਦੋ ਦੋ ਸੌ, ਕੋਈ ਹਜ਼ਾਰ ਹਜ਼ਾਰ, ਜਿੰਨੇ ਜੇ ਕੋਈ ਵੀ ਪੁੱਜਾ ਸਾਰੇ ਪਾਓ, ਪਾ ਕੇ ਬੱਚੇ ਦੀ help ਕਰੋ।
ਜਿਹੜੇ ਬੱਚੇ ਹੁੰਦੇ ਆ ਨਾ, ਅਹ ਚਲੋ ਪੇਤ ਦੁੱਖ ਸਮਝਦਾ ਹੀ ਸਮਝਦਾ, ਪਰ ਮਾਂ ਨੇ ਆਂਦਰਾਂ 'ਚ ਬੱਚਾ ਰੱਖਿਆ ਹੁੰਦਾ। ਜਦੋਂ ਉਹ ਬੱਚਾ ਜਿਹਦਾ ਦੁੱਖ ਹੁੰਦਾ ਇੱਕ ਜਾਨ ਦਾ ਹਨਾ, ਚਲੋ ਉਦਾਂ ਤਾਂ ਦੁਨੀਆ ਤੇ ਜਿਹੜਾ ਆਇਆ ਉਹਨੇ ਜਾਣਾ ਹੀ ਆ, ਪਰ ਇੱਕ ਜਿੱਦਾਂ ਮਤਲਬ ਕੋਈ ਬਿਮਾਰੀ ਦੇ ਕਾਰਨ ਜਾਣ ਦਾ ਡਰ ਮਨ ਵਿੱਚ ਹੋ ਜਾਵੇ, ਉਦੋਂ ਮਾਂ ਦੇ ਦਿਲ ਉੱਤੇ ਕੀ ਬੀਤਦੀ ਹੈ?
ਇਹ ਬਿਆਨ ਕਰਨਾ ਵੀ ਬਹੁਤ ਔਖਾ ਹੈ, ਕਿਉਂਕਿ ਅਹ, ਜੇ ਅਗਰ ਮੇਰਾ ਬੇਟਾ ਮੇਰਾ ਫੌਜੀ ਬਣ ਕੇ ਵੀ ਸ਼ਹੀਦ ਹੋ ਜਾਂਦਾ ਨਾ, ਉਹਦਾ ਗਮ ਨਹੀਂ ਸੀ, ਕਿਉਂਕਿ ਉਹਨੇ ਆਪਣੀ ਨੇਤੀ ਹੰਢਾਈ ਹੋਣੀ ਸੀ। ਪਰ ਹੁਣ ਇੱਕ ਪੈਸਿਆਂ ਕਰਕੇ ਅਗਰ ਮੇਰਾ ਬੱਚਾ ਚੱਲ ਜਾਏਗਾ ਤੇ ਮੇਰੇ ਲਈ ਉਹ ਜ਼ਿਆਦਾ ਦੁੱਖ ਵਾਲੀ ਗੱਲ ਹੋਏਗੀ। ਇਸੇ ਲਈ ਮੈਂ ਸਾਰੀ ਆਪਣੀ ਸੰਗਤ ਨੂੰ ਇਹੀ ਅਰਦਾਸ ਬੇਨਤੀ ਕਰਦੀ ਹਾਂ, ਜੇ ਅਗਰ ਮੈਂ ਇੰਨੀ ਰਾਹ ਤੇ ਆ ਚੁੱਕੀ ਹਾਂ ਕਿ ਸਾਢੇ ਚਾਰ ਕਰੋੜ ਇਕੱਠਾ ਹੋ ਗਿਆ, ਤੇ ਉਹ ਵੀ ਲੋਕਾਂ ਦਾ ਵਿਸ਼ਵਾਸ ਹੀ ਹੈ ਜਿਨ੍ਹਾਂ ਨੇ ਵਿਸ਼ਵਾਸ ਕਰਕੇ ਮੇਰੇ ਬੇਟੇ ਲਈ ਇਹ ਪੈਸੇ ਪਾਏ ਆ। ਤੇ ਅੱਗੇ ਉਹ- ਅੱਗੇ ਹੋਰ ਵੀ ਸੰਗਤ ਅੱਗੇ ਵਧੇ ਤੇ ਵੇਖੇ ਕਿ ਹਾਂ ਵੀ ਇੱਕ ਸਾਲ ਹੋ ਗਿਆ, ਹੁਣ ਤੇ ਕੋਈ ਫਰਾਡ ਵੀ ਨਹੀਂ, ਕੋਈ ਇਹ ਵੀ ਨਹੀਂ ਕਹਿ ਸਕਦਾ ਕਿ ਫਰਾਡ ਚੀਜ਼ਾਂ ਚੱਲ ਰਹੀਆਂ ਨੇ। ਦਰਬਾਰ ਸਾਹਿਬ ਆਪਾਂ ਸ਼ਹੀਦਾਂ ਸਾਹਿਬ ਲਾਗੇ ਖਲੋਤੇ ਆ, ਆ ਕੇ ਵੇਖ ਵੀ ਸਕਦਾ ਤੇ ਵੈਰੀਫਾਈ ਕਰ ਸਕਦਾ ਹੈ। ਤੇ ਮੈਨੂੰ ਪੂਰਾ ਭਰੋਸਾ ਹੈ ਕਿ ਮੇਰਾ ਬੱਚਾ ਜ਼ਰੂਰ ਬਚੇਗਾ।